ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਹਾਂ ਸਾਰੇ ਕਿਸਾਨ ਭਰਾ ਤੰਦਰੁਸਤ ਹੋਣਗੇ ਤੇ ਠੀਕ ਹੋਣਗੇ। ਜਿਵੇਂ ਕਿ ਤੁਹਾਨੂੰ ਪਤਾ ਹੀ, ਆਪਾਂ ਡੇਲੀ ਨਵੇਂ-ਨਵੇਂ ਟਰੈਕਟਰਾਂ ਦੀ ਅਪਡੇਟ ਲੈ ਕੇ ਆਉਂਦੇ ਰਹਿੰਦੇ ਹਾਂ। ਐਵੇਂ ਦੀ ਅਪਡੇਟ ਤੁਹਾਡੇ ਲਈ ਅੱਜ ਫੇਰ ਲੈ ਕੇ ਆਏ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦੱਬ ਲਿਓ ਤਾਂ ਕਿ ਨਵੇਂ ਤੋਂ ਨਵੇਂ ਟਰੈਕਟਰ ਤੁਹਾਨੂੰ ਦੇਖਣ ਨੂੰ ਹਰ ਰੋਜ਼ ਮਿਲਦੇ ਰਹਿਣ। ਅੱਜ ਗੱਲ ਕਰਦੇ ਹਾਂ ਆਪਾਂ Swaraj 855 ਟਰੈਕਟਰ ਦੀ। Swaraj 855 2024 ਮਾਡਲ ਵਿਕਾਊ ਹੈ ਜੀ। ਅਪ੍ਰੈਲ ਮਹੀਨੇ ਦਾ ਨਿਕਲਿਆ ਹੋਇਆ ਟਰੈਕਟਰ, ਅਪ੍ਰੈਲ ਮਹੀਨੇ ਏਜੰਸੀ ਦੇ ਵਿੱਚੋਂ ਕਢਾਇਆ ਸੀ ਕਿਸਾਨ ਭਰਾਵਾਂ ਨੇ ਤੇ ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ। ਤਕਰੀਬਨ ਟਰੈਕਟਰ ਜਿਹੜਾ 150 ਘੰਟਾ ਟਰੈਕਟਰ ਚੱਲਿਆ ਹੋਇਆ ਹੈਗਾ ਤੇ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਦੱਸਣ ਦੀ ਲੋੜ ਹੀ ਨਹੀਂ। 150 ਘੰਟਾ ਕੁੱਲ ਟਰੈਕਟਰ ਚੱਲਿਆ, ਬਿਲਕੁਲ ਨਵਾਂ ਟਰੈਕਟਰ ਪਿਆ ਹੈਗਾ। ਵੀਰਾਂ ਦੇ ਏਰੀਏ ਦੀ ਗੱਲ ਕਰੀਏ ਤਾਂ ਰਾਮਪੁਰਾ ਫੂਲ ਵੀਰਾਂ ਦਾ ਏਰੀਆ ਹੈ ਤੇ ਵੀਰਾਂ ਨੇ ਕਾਪੀ ਹਜੇ ਟਰੈਕਟਰ ਦੀ ਜਿਹੜੀ ਨਹੀਂ ਬਣੀ, ਇਕੱਲੇ ਬਿਲਾਂ ਤੇ ਹੈ ਟਰੈਕਟਰ। ਸੋ ਫਸਟ ਪਾਰਟੀ ਟਰੈਕਟਰ ਹੋਊਗਾ, ਜਿਹੜਾ ਵੀ ਕਿਸਾਨ ਭਰਾ ਇਹਨੂੰ ਲਊਗਾ ਫਸਟ ਪਾਰਟੀ ਰਹੂਗਾ ਟਰੈਕਟਰ, ਕਿਉਂਕਿ ਕਾਪੀ ਹਜੇ ਨਹੀਂ ਬਣੀ ਟਰੈਕਟਰ ਦੀ, ਇਕੱਲੇ ਬਿੱਲ ਨੇ ਹਲੇ ਟਰੈਕਟਰ ਦੇ। ਤੇ ਰੇਟ ਦੀ ਗੱਲ ਕਰੀਏ ਤਾਂ 8,30,000 ਰੁਪਇਆ ਕਿਸਾਨ ਭਰਾ ਨੇ ਰੇਟ ਰੱਖਿਆ ਤੇ ਮਾਣ ਤਾਣ ਜਿਹੜਾ ਕੀਤਾ ਜਾਊਗਾ ਤੁਹਾਡਾ ਫੁੱਲ। ਤੇ ਬਾਕੀ ਜਾਣਕਾਰੀ ਤੁਸੀਂ ਵੀਰ ਦੇ ਨਾਲ ਕੰਟੈਕਟ ਕਰਕੇ ਲੈ ਸਕਦੇ ਹੋ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੈ ਸਕਰੀਨ ਦੇ ਉੱਤੇ ਚੱਲ ਰਿਹਾ ਜੀ। ਸੋ ਵੀਰਾਂ ਨਾਲ ਕੰਟੈਕਟ ਕਰਕੇ ਤੁਸੀਂ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਰੂਟਸ ਵਗੈਰਾ ਦੇ ਹਾਰਨ ਵਗੈਰਾ ਟਰੈਕਟਰ ਦੇ ਉੱਤੇ, ਫੌਗ ਲਾਈਟਾਂ ਵਗੈਰਾ ਲੱਗੀਆਂ ਹੋਈਆਂ ਨੇ, ਬੰਪਰ ਵਗੈਰਾ ਪੂਰਾ ਘੈਂਟ ਵੀਰਾਂ ਨੇ ਲਵਾਇਆ ਹੋਇਆ ਹੈਗਾ। ਸੋ ਟਰੈਕਟਰ ਬਾਰੇ ਤੁਸੀਂ ਗੱਲਬਾਤ ਕੰਟੈਕਟ ਕਰਕੇ ਕਰ ਸਕਦੇ ਹੋ ਜੀ। ਤੇ ਆਪਣੀ ਪੂਰੀ ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦੱਬ ਲਿਓ ਤਾਂ ਕਿ ਨਵੇਂ ਤੋਂ ਨਵੇਂ ਟਰੈਕਟਰਾਂ ਦੀਆਂ ਜਿਹੜੀਆਂ ਨੋਟੀਫਿਕੇਸ਼ਨਾਂ ਨੇ ਤੁਹਾਨੂੰ ਮਿਲਦੀਆਂ ਰਹਿਣ।